ਬਿਲਕੁਲ ਜੀ, ਜੇ ਵੀਡੀਓ ਨਾ ਬਣੀ ਹੁੰਦੀ, ਉਹਨੇ ਤਾਂ ਕਹਿਣਾ ਸੀ ਮੈਂ ਤਾਂ ਇਹਦਾ ਇਲਾਜ ਕਰਾ ਰਿਹਾ। ਉਹ ਤਾਂ ਬਹਾਨੇ ਸਿਰ ਉਹਦੀ ਵੀਡੀਓ 'ਚ ਸਾਫ਼ ਆ ਗਿਆ, ਬਰਛਾ ਮਾਰਿਆ। ਹੁਣ ਵੀ ਲੋਕਾਂ ਨੂੰ ਇਹੀ ਕਹਿੰਦਾ ਫਿਰਦਾ ਮੈਂ ਇਲਾਜ ਕਰਾ ਰਿਹਾ। ਪੂਰਾ ਮਹੱਲਾ ਵਾਸੀ ਉਹਦੇ ਖਿਲਾਫ ਥਾਣੇ ਦੇ ਵਿੱਚ ਖੜੇ ਸੀ। ਸਾਰਾ ਮਹੱਲਾ ਗਵਾਹ ਹੈ ਵੀ ਉਹ ਬੰਦੇ ਨੇ ਬਿਲਕੁਲ ਇਨਸਾਨੀਅਤ ਦੀ ਹੱਦ ਹੀ ਪਾਰ ਕਰਤੀ। ਕਹਿੰਦਾ ਮੇਰੇ ਕਵਰ ਨੂੰ ਪਾੜਤਾ। ਪਹਿਲਾਂ ਉਹਨੂੰ ਗਲੀ 'ਚ ਕੁੱਟਿਆ ਗਿਆ, ਦੋਨੋਂ ਮੀਆਂ ਬੀਵੀ ਨੇ ਰਲ ਕੇ, ਉਹਦੀ ਜਨਾਨੀ ਵਾਈਫ ਨੇ ਪਹਿਲਾਂ ਮਾਰੀਆਂ ਸੋਟੀਆਂ। ਉਹ ਡਰ ਕੇ ਭੱਜ ਕੇ ਦੂਸਰੀ ਗਲੀ 'ਚ ਚਲਾ ਗਿਆ। ਉਹ ਲੈ ਕੇ ਜਾ ਰਹੇ ਸੀ ਜੀ ਜੰਮੂ ਕਸ਼ਮੀਰ ਵੱਲ ਉਹਨੂੰ ਵੱਢਣ ਕਤਲਖਾਨੇ। ਸਾਨੂੰ ਪਤਾ ਲੱਗਿਆ, ਅਸੀਂ ਗੱਡੀਆਂ ਮਗਰ ਲਾਈਆਂ, ਕੋਟਕਪੂਰੇ ਦੇ ਕੋਲ ਜਾ ਕੇ ਅਸੀਂ ਗੱਡੀ ਘੇਰ ਲਈ ਤੇ ਦੋ ਉਹਦੇ 'ਚ ਜਿਹੜੇ ਮੇਨ ਬੰਦੇ ਨੇ, ਜਿਹੜੇ ਮੇਨ ਕਾਰੋਬਾਰੀ ਸੀਗੇ, ਉਹ ਫੜੇ ਗਏ ਨੇ ਤੇ 18 ਗਊਵੰਸ਼ ਸੀ, ਉਹਨਾਂ ਨੂੰ ਛੁਡਾਇਆ ਗਿਆ, ਰਿਲੀਜ਼ ਕਰਵਾਇਆ ਗਿਆ। ਥਾਣੇ ਦੇ ਵਿੱਚ ਤਾਂ ਜਾਨਵਰਾਂ ਨੂੰ ਕਈ ਵਾਰੀ ਸਮਝਦੇ ਹੀ ਕੱਖ ਨਹੀਂ, ਕਈ ਵਾਰੀ, ਹਰੇਕ ਵਾਰੀ ਨਹੀਂ, ਕਈ ਵਾਰੀ ਕਈ ਲੋਕ ਵੀ ਇਹੀ ਕਹਿ ਦਿੰਦੇ ਨੇ ਵੀ ਇਹ ਤਾਂ ਕੁੱਤੇ ਨੇ ਜੀ, ਇਹ ਤਾਂ ਜਾਨਵਰ ਨੇ ਜੀ, ਇਹ ਇਹਨਾਂ ਦਾ ਕੁਝ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਠੰਡੀਆਂ ਰਾਤਾਂ ਚੱਲਦੀਆਂ ਨੇ, ਰਾਤਾਂ ਦੇ ਵਿੱਚ ਬੇਜ਼ੁਬਾਨ ਜਾਨਵਰ ਜਿਹੜੇ ਨੇ ਸੜਕਾਂ ਦੇ ਉੱਤੇ ਰੁਲਦੇ ਨੇ। ਉਹ ਡੋਗ ਜਿਹੜੇ ਸਾਡੇ ਘਰ ਦੀ ਗਲੀ ਦੀ ਰਾਖੀ ਕਰਦੇ ਨੇ, ਲੇਕਿਨ ਕਈ ਲੋਕ ਐਸੇ ਨੇ ਜੋ ਉਸ ਕੁੱਤਿਆਂ ਦੇ ਉੱਤੇ ਹਮਲਾ ਕਰਦੇ, ਤਿੱਖੀ ਚੀਜ਼ਾਂ ਦੇ ਨਾਲ ਉਹ ਡੋਗ ਦੇ ਉੱਤੇ ਹਮਲਾ ਕਰਦੇ ਨੇ, ਆਰ-ਪਾਰ ਕਰ ਦਿੰਦੇ ਨੇ। ਲੇਕਿਨ ਇੱਕ ਐਸੀ ਐਨਜੀਓ ਹੈ ਜੋ ਉਹਨਾਂ ਦਾ ਭਲਾ ਵੀ ਕਰਦੀ ਹੈ ਤੇ ਸਮਾਜ ਵਿੱਚ ਕੁਝ ਐਸੇ ਲੋਕ ਵੀ ਹੈ ਜੋ ਡੋਗ ਜਿਹੜੇ ਨੇ, ਜੋ ਗਲੀ ਸਟਰੀਟ ਡੋਗ ਹੁੰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਦੁੱਧ, ਬਿਸਕਿਟ, ਹਰ ਸੇਵਾ ਕਰਦੇ ਨੇ। ਲੇਕਿਨ ਕਈ ਲੋਕ ਉਹਨਾਂ ਨੂੰ ਦੇਖ ਕੇ ਰਾਸ ਨਹੀਂ ਆਉਂਦੇ ਨੇ। ਇੱਕ ਵੀਡੀਓ ਜਿਹੜੀ ਨਾਲ ਚੱਲਦੀ ਪਈ, ਉਸ ਵੀਡੀਓ ਦੇ ਵਿੱਚ ਕਿੱਦਾਂ ਕਰੂਰਤਾ ਦੇ ਨਾਲ ਇੱਕ ਡੋਗ ਦੇ ਬਰਛਾ ਮਾਰਿਆ ਗਿਆ ਵਾ। ਬਰਛਾ ਮਾਰਨ ਤੋਂ ਬਾਅਦ ਕਿ ਉਸ ਡੋਗ ਦੇ ਆਰ-ਪਾਰ ਹੋ ਗਿਆ, ਜਿਸ ਦਾ ਇਲਾਜ ਪ੍ਰਾਈਵੇਟ ਚੱਲਦਾ ਪਿਆ ਵਾ। ਲੇਕਿਨ ਮਣੀਵੀਰ ਸਾਡੇ ਨਾਲ ਮੌਜੂਦ ਹੈ। ਮਣੀਵੀਰ, ਪਹਿਲਾਂ ਤਾਂ ਸਵਾਗਤ ਹੈ Ludhiana Live ਵਿੱਚ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਣੀ, ਛੋਟਾ ਜਿਹਾ ਸਵਾਲ ਹੈ ਮੇਰਾ, ਆਖਿਰ ਉਹ ਬੇਜ਼ੁਬਾਨ ਦਾ ਕਸੂਰ ਕੀ ਹੈ? ਉਹਨੇ ਜੰਮ ਕੇ ਗੁਨਾਹ ਕਰ ਲਿਆ ਜਾਂ ਉਹਨੇ ਉਹ ਕਰੂਰਤਾ ਵਾਲੇ ਲੋਕਾਂ ਦੀ ਗਲੀ ਦੇ ਵਿੱਚ ਆ ਕੇ
ਭਾਜੀ, ਉਹ ਵਿਚਾਰੇ ਦਾ ਕੋਈ ਵੀ ਕਸੂਰ ਨਹੀਂ। ਬੰਦੇ ਦੀ ਮਾਨਸਿਕਤਾ ਇੰਨੀ ਕੁ ਗਿਰ ਚੁੱਕੀ ਹੈ, ਕਈ ਲੋਕਾਂ ਦੀ ਮਾਨਸਿਕਤਾ ਇੰਨੀ ਕੁ ਗਿਰ ਚੁੱਕੀ ਹੈ, ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੈ। ਦੇਖੋ, ਉਹ ਵਿਚਾਰਾ ਬੇਜ਼ੁਬਾਨ, ਉਹ ਤਾਂ ਬੰਦੇ ਦਾ ਇਹ ਕਹਿਣਾ ਹੈ ਵੀ ਮੇਰੇ ਕਵਰ ਨੂੰ ਪਾੜਿਆ, ਨਵੀਂ ਗੱਡੀ ਲਿਆਇਆ ਮੈਂ, ਉਹਦੇ ਕਵਰ ਨੂੰ ਪਾੜਿਆ। ਦੱਸ ਯਾਰ, ਤੇਰੇ ਜੇ ਮੰਨ ਵੀ ਲਈਏ, ਚਲੋ ਆਪਾਂ ਇੱਕ ਗੱਲ ਮੰਨ ਵੀ ਲੈਂਦੇ ਹਾਂ, ਕੀ ਤੇਰੇ 100-200 ਰੁਪਏ ਦੇ ਕਵਰ ਦੀ ਕੀਮਤ ਉਹ ਤੋਂ ਵੱਧ ਹੋ ਗਈ? ਵੀ ਉਹ ਵਿਚਾਰੇ ਨੂੰ ਉਹ ਕੀ ਹੋਇਆ ਜੀ, ਕਹਿੰਦਾ ਮੇਰੇ ਕਵਰ ਨੂੰ ਪਾੜਤਾ। ਪਹਿਲਾਂ ਉਹਨੂੰ ਗਲੀ 'ਚ ਕੁੱਟਿਆ ਗਿਆ, ਦੋਨੋਂ ਮੀਆਂ ਬੀਵੀ ਨੇ ਰਲ ਕੇ, ਉਹਦੀ ਜਨਾਨੀ ਵਾਈਫ ਨੇ ਪਹਿਲਾਂ ਮਾਰੀਆਂ ਸੋਟੀਆਂ। ਉਹ ਡਰ ਕੇ ਭੱਜ ਕੇ ਦੂਸਰੀ ਗਲੀ 'ਚ ਚਲਾ ਗਿਆ। ਉੱਥੇ ਕੋਈ ਲੇਡੀ ਖਾਣਾ ਪਾਉਂਦੀ ਸੀ, ਉਹ ਵੜ ਕੇ ਉਹਦੇ ਘਰ ਦੇ ਅੰਦਰ, ਕੁਦਰਤੀ ਗੇਟ ਖੁੱਲ੍ਹਾ ਸੀ ਤੇ ਘਰ ਦੇ ਅੰਦਰ ਜਾ ਕੇ ਲੁੱਕ ਗਿਆ।
ਇਹ ਸਹਿਮ ਗਿਆ ਸੀ ਉਹ ਕੁੱਤਾ, ਡਰ ਗਿਆ।
ਬਹੁਤ ਡਰਾਇਆ। ਪਹਿਲਾਂ ਉਹਨੂੰ ਗਲੀ 'ਚ ਆਪਣੇ ਕੁੱਟਿਆ ਉਹਨੇ। ਉਹ ਜਦੋਂ ਦੂਜੇ ਪਾਸੇ ਗਿਆ, ਸਪੈਸ਼ਲ ਆਪਣੇ ਘਰ ਤੋਂ ਦੂਜੀ ਗਲੀ 'ਚ ਗਿਆ, ਬਰਛਾ ਲੈ ਕੇ ਤਿੱਖਾ, ਨਾਲ ਉਹਦੀ ਵਾਈਫ ਸੀ, ਤੇ ਉਹ ਘਰ ਦੇ ਅੰਦਰ ਵੜ ਗਿਆ ਵਿਚਾਰਾ, ਤੇ ਧੱਕੇ ਨਾਲ ਗਾਲੀ ਗਲੋਚ ਕਰਕੇ ਉਹ ਉਹਨਾਂ ਦਾ ਮਕਾਨ ਖੁਲਵਾਇਆ ਗਿਆ ਵੀ ਦੇਖਣਾ ਮੈਂ ਕੀ ਕਿੱਥੇ ਹੈ। ਅੰਦਰ ਜਾ ਕੇ ਉਹਨੇ ਬਰਛਾ ਮਾਰ ਕੇ ਉਹਦੇ, ਮਤਲਬ ਉਹਦੀ ਵਾਈਫ ਵੀ ਨਾਲ ਹੀ ਸੀ, ਦੋਨਾਂ ਨਾਲ ਰਲ ਕੇ ਉਹਦੇ ਆਰ ਪਾਰ ਕਰਤਾ ਜੀ, ਲੰਗਸ ਤੱਕ ਚਲਾ ਗਿਆ, ਫੇਫੜਿਆਂ ਤੱਕ ਚਲਾ ਗਿਆ। ਘੜੀਸ ਕੇ ਉਹਨੂੰ ਬਾਹਰ ਲੈ ਆਇਆ। ਐਦਾਂ ਹੀ ਤੁਸੀਂ ਦੇਖਿਓ ਵੀਡੀਓ 'ਚ ਘੜੀਸਦਾ ਹੋਇਆ, ਘੜੀਸਦਾ ਹੋਇਆ ਬਾਹਰ। ਪਹਿਲਾਂ ਤਾਂ ਉਹਨੇ ਵਾੜਤਾ, ਫਿਰ ਉਹ ਬਾਹਰ ਨਿਕਲੇ ਨਾ, ਫਿਰ ਜਾਣ ਕੇ ਉਹਦਾ ਗੱਡੀ ਦਾ ਓਹਲਾ ਲੈ ਕੇ ਨਾ ਵੀ ਇਹ ਨਿਕਲਦਾ ਪਿਆ ਨਹੀਂ, ਮੈਂ ਗੱਡੀ ਦਾ ਘੜੀਸ ਕੇ ਉਹਨੂੰ ਗੱਡੀ ਦੇ ਓਹਲੇ ਲੈ ਗਿਆ। ਓਹਲੇ ਲਿਜਾ ਕੇ ਉਹਦੇ ਉੱਤੇ ਲੱਤਾਂ ਰੱਖ ਕੇ ਖਿੱਚਣ ਲੱਗ ਗਿਆ। ਫਿਰ ਮਹੱਲੇ ਵਾਲਿਆਂ ਨੇ ਸਾਥ ਦੇ ਕੇ ਕਢਾਇਆ। ਸਾਰਾ ਮਹੱਲਾ ਅਗੇਂਸਟ ਹੈ ਜੀ। ਐਡਾ ਸ਼ਰੀਫ ਡੋਗ ਆ ਉਹ, ਅੱਜ ਤੱਕ ਉਹ ਡੋਗ ਨੇ ਕਿਸੇ ਦਾ ਨੁਕਸਾਨ ਨਹੀਂ ਪਹੁੰਚਾਇਆ। ਪੂਰਾ ਮਹੱਲਾ ਵਾਸੀ ਉਹਦੇ ਖਿਲਾਫ ਥਾਣੇ ਦੇ ਵਿੱਚ ਖੜੇ ਸੀ। ਸਾਰਾ ਮਹੱਲਾ ਗਵਾਹ ਹੈ ਵੀ ਉਹ ਬੰਦੇ ਨੇ ਬਿਲਕੁਲ ਇਨਸਾਨੀਅਤ ਦੀ ਹੱਦ ਹੀ ਪਾਰ ਕਰਤੀ, ਇੰਨਾ ਕੁ ਗਿਰ ਚੁੱਕਾ।
ਲੇਕਿਨ ਤੁਹਾਡੀ ਐਨਜੀਓ ਨਾ ਹੁੰਦੀ, ਫਿਰ ਉਹ ਕੁੱਤੇ ਨੇ ਤਾਂ ਮਰ ਜਾਣਾ ਸੀ, ਡੌਗ ਨੇ ਵਿਚਾਰੇ ਨੇ।
ਦੇਖੋ, ਅਸੀਂ ਜਿੰਨਾ ਕੁ ਹੁੰਦਾ ਪਰਮਾਤਮਾ ਨੇ ਕਰਵਾਈ ਜਾ ਰਿਹਾ ਹੈ, ਹਨਾ। ਉਦੋਂ ਨਾ ਮੁਹੱਲਾ ਵਾਸੀ ਫਟਾਫਟ, ਸਾਨੂੰ ਫੋਨ ਆਇਆ, ਮੇਰਾ ਇੱਕ ਮੈਂਬਰ ਵੀ ਨਾਲ ਸੀ, ਫਟਾਫਟ ਉਹਨੂੰ ਹਸਪੀਟਲ ਲੈ ਗਏ। ਅੱਛਾ, ਹਸਪੀਟਲ ਦੇ ਵਿੱਚ ਇਲਾਜ ਦੇ ਦੌਰਾਨ ਉਹਨੇ ਗੁੰਡਾਗਰਦੀ ਕੀਤੀ ਬੰਦੇ ਨੇ। ਉੱਥੇ ਉਹਦੇ ਨਾਲ ਬੰਦੇ ਉਹਨੇ ਚਾਰ ਪੰਜ ਬੁਲਾਏ ਹੋਏ ਸੀ। ਧੱਕੇ ਨਾਲ ਡੋਗ ਨੂੰ ਆਪਣੀ ਪੋਜੈਸ਼ਨ 'ਚ ਜਾ ਕੇ, ਜਦ ਤੱਕ ਅਸੀਂ ਪਹੁੰਚੇ, ਡੋਗ ਨੂੰ ਜਾਣ ਕੇ ਆਪਣੇ ਘਰ ਲੈ ਗਿਆ। ਅਸੀਂ ਥਾਣੇ ਗਏ, ਅਸੀਂ ਕਿਹਾ ਜੀ ਦੇਖੋ, ਅਸੀਂ ਐਜ਼ ਅ ਲੀਗਲੀ ਪਰਪਸ ਸਾਨੂੰ ਡੋਗ ਹੈਂਡਓਵਰ ਕਰਾਇਆ ਜਾਵੇ, ਕਿਉਂਕਿ ਜਿਹੜਾ ਬੰਦਾ ਬਰਛੇ ਨਾਲ ਮਾਰ ਰਿਹਾ ਉਹਨੂੰ, ਤੇ ਅਸੀਂ ਕੀ ਯਕੀਨ ਕਰ ਸਕਦੇ ਹਾਂ ਜੀ ਇਹ ਬੰਦਾ ਆਪਣੇ ਕੋਲ ਰੱਖ ਕੇ ਇਲਾਜ ਕਰਾਏਗਾ ਜਾਂ ਕੀ ਕਰੇਗਾ?
ਮਤਲਬ ਉਹਦੀ ਵੀਡੀਓ ਨਾ ਬਣੀ ਹੁੰਦੀ ਤਾਂ ਕਿਸੇ ਤਰੀਕੇ ਨਾਲ ਉਸਨੇ ਮੰਨਣਾ ਨਹੀਂ ਸੀਗਾ।
ਬਿਲਕੁਲ ਜੀ, ਜੇ ਵੀਡੀਓ ਨਾ ਬਣੀ ਹੁੰਦੀ, ਉਹਨੇ ਤਾਂ ਕਹਿਣਾ ਸੀ ਮੈਂ ਤਾਂ ਇਹਦਾ ਇਲਾਜ ਕਰਾ ਰਿਹਾ। ਉਹ ਤਾਂ ਬਹਾਨੇ ਸਿਰ ਉਹਦੀ ਵੀਡੀਓ 'ਚ ਸਾਫ਼ ਆ ਗਿਆ, ਬਰਛਾ ਮਾਰਿਆ। ਹੁਣ ਵੀ ਲੋਕਾਂ ਨੂੰ ਇਹੀ ਕਹਿੰਦਾ ਫਿਰਦਾ ਮੈਂ ਇਲਾਜ ਕਰਾ ਰਿਹਾ। ਜਦੋਂ ਲੋਕ ਸਾਰੇ ਮਹੱਲੇ ਵਾਲੇ ਲੈ ਗਏ, ਖਿਲਾਫ ਹੋ ਗਏ, ਫਿਰ ਜਾਣ ਕੇ ਸਹਾਨੁਭੂਤੀ ਲਈ ਧੱਕੇ ਨਾਲ ਉਹਨੂੰ ਆਪਣੇ ਘਰੇ ਲੈ ਗਿਆ ਗੁੰਡਾਗਰਦੀ ਕਰਕੇ ਵੀ ਮੈਂ ਇਹਨੂੰ ਆਪਣੇ ਘਰੇ ਰੱਖਾਂਗਾ, ਇਲਾਜ ਕਰਾਂਗਾ। ਤੇ ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਜਦੋਂ ਇਹਦੇ ਖਿਲਾਫ ਆਵਾਜ਼ ਚੱਕੀ, ਫਿਰ ਪੁਲਿਸ ਮੁਲਾਜ਼ਮਾਂ ਨੇ ਸਾਡਾ ਸਾਥ ਦਿੱਤਾ। ਉਹਨਾਂ ਨੇ ਫਿਰ ਕੀ ਨਾਮ ਹੈ, ਘਰੇ ਉਹਦੇ ਕਢਵਾ ਕੇ ਇੱਥੇ ਪੱਖੋਵਾਲ ਰੋਡ ਤੇ ਕਲੀਨਿਕ ਹੈ, ਉੱਥੇ ਦਾਖਲ ਕਰਾਇਆ। ਫਿਰ 2 ਦਿਨ ਤਾਂ ਉਹਦੀ ਕੰਡੀਸ਼ਨ ਕ੍ਰਿਟੀਕਲ ਰਹੀ ਹੈ।
ਨਹੀਂ, ਹੁਣ ਡੌਗ ਠੀਕ ਹੈ ਕਿ ਮਤਲਬ?
ਹੁਣ ਉਹਦੀ ਥੋੜੀ ਬਹੁਤੀ ਕੰਡੀਸ਼ਨ ਸਟੇਬਲ ਹੋਈ ਹੈ ਜੀ, ਥੋੜਾ ਜਿਹਾ ਖੜਾ ਹੋਇਆ ਹੈ। ਮੇਬੀ ਆਸ ਹੈ 5-7 ਦਿਨ ਤੱਕ ਥੋੜਾ ਬਹੁਤਾ ਰਿਕਵਰ ਹੋ ਜਾਏਗਾ।
ਮਤਲਬ ਲੰਗਸ ਵਿੱਚ ਪੂਰਾ?
ਹਾਂ, ਉਹਦੇ ਪੂਰਾ ਅੰਦਰ ਤੱਕ ਚਲਾ ਗਿਆ ਸੀ ਜੀ ਬਰਛਾ, ਤਿੱਖਾ ਬਰਛਾ ਸੀ। ਦੇਖੋ ਆਪਣੇ, ਮੈਂ ਵੀ ਸਰਦਾਰ ਹਾਂ, ਅਸੀਂ ਵੀ ਸਿੱਖ ਹਾਂ, ਗੁਰੂ ਸਾਹਿਬਾਨ ਨੇ ਸਾਨੂੰ ਸ਼ਸਤਰ ਦਿੱਤੇ ਸੀ ਜ਼ੁਲਮ ਦੇ ਖਿਲਾਫ ਚੱਕਣ ਲਈ। ਉਹ ਬੰਦੇ ਨੇ ਇੱਕ ਬੇਜ਼ੁਬਾਨ ਤੇ ਮਾਰਿਆ, ਕਿੱਡੀ ਗਲਤ ਗੱਲ ਹੈ ਵੀ ਇਹ ਸ਼ਸਤਰ ਆਪਾਂ ਨੂੰ ਜ਼ੁਲਮ ਦੇ ਖਿਲਾਫ ਚੱਕਣ ਲਈ ਨੇ, ਜਿਹੜਾ ਬੰਦਾ ਜ਼ੁਲਮ ਕਰਦਾ ਹੈ ਜਾਂ ਕੋਈ ਉਹਦੇ ਲਈ ਨੇ।
ਇਹ ਨਹੀਂ ਕਿ ਇੱਕ ਬੇਜ਼ੁਬਾਨ ਜਿਹੜਾ ਬੋਲ ਨਹੀਂ ਸਕਦਾ, ਬੋਲ ਕੇ ਆਪਣਾ ਦਰਦ ਨਹੀਂ ਬਿਆਨ ਕਰ ਸਕਦਾ, ਤੂੰ ਉਸ ਬੰਦੇ ਨੂੰ ਬਰਛੇ ਨਾ ਮਾਰ, ਬਹੁਤ ਗਲਤ ਹੈ ਜੀ।
ਲੇਕਿਨ ਮਣੀ ਵੀਰ, ਇੱਥੇ ਗੱਲ ਆ ਜਾਂਦੀ ਕਿ ਇਨਸਾਨ ਤਾਂ ਚਲੋ ਆਪਣੇ ਘਰਾਂ ਦੇ ਵਿੱਚ ਹੀਟਰ ਲਾ ਲੈਂਦਾ ਵਾ, ਸ਼ੀਟ ਲਿਆਂਦਾ ਵਾ, ਆਪਣੇ ਆਪ ਨੂੰ ਨਿੱਘ ਦੇਣ ਵਾਸਤੇ ਪਤਾ ਨਹੀਂ ਕੀ ਕੀ ਕਰਦਾ, ਲੇਕਿਨ ਉਹ ਸਟਰੀਟ ਡੋਗ ਗਲੀ 'ਚ ਰਹਿ ਕੇ ਉਸ ਘਰ ਦੀ ਗਲੀ ਦੀ ਰਾਖੀ ਕਰਦਾ। ਕੋਈ ਅਨਨੋਨ ਪਰਸਨ ਆਵੇ ਤਾਂ ਸਪੀਕ ਕਰਨਾ ਸ਼ੁਰੂ ਕਰ ਦਿੰਦਾ, ਭੌਂਕਣਾ ਸ਼ੁਰੂ ਕਰ ਦਿੰਦਾ ਵਾ। ਲੇਕਿਨ ਉਸ ਰਖਵਾਲੀ ਕਰਨ ਵਾਲੇ ਇੱਕ ਚੌਂਕੀਦਾਰ ਫੀਸ ਲੈ ਜਾਂਦਾ, ਹਰ ਘਰ ਦੇ ਵਿੱਚੋਂ ਆਪਣਾ ਹਿੱਸਾ ਲੈ ਕੇ ਜਾਂਦਾ ਚੌਂਕੀ ਦਾ, 100 ਰੁਪਈਆ, 50 ਰੁਪਈਆ, ਲੇਕਿਨ ਉਹ ਕੁੱਤਾ ਤਾਂ ਰੋਟੀ ਮੰਗਦਾ ਯਾਰ।
ਬਸ ਭਾਜੀ, ਉਹ ਸਿਰਫ ਇੱਕ ਰੋਟੀ ਦੇ ਨਿਵਾਲੇ ਦਾ ਭੁੱਖਾ ਹੈ, ਹੋਰ ਕੁਝ ਨਹੀਂ। ਦੇਖੋ, ਕੁੱਤੇ ਵਿਚਾਰੇ ਹੈ ਕਿਹਦੇ ਸਹਾਰੇ ਨੇ? ਪਹਿਲਾਂ ਡੋਗ ਜੋ ਸੁਣਿਆ ਗਿਆ ਅੱਜ ਤੱਕ ਸਾਡੇ ਵੀ ਪਹਿਲਾਂ ਕੁੱਤਾ ਆਇਆ ਸੀ, ਉਹਨੇ ਆਪਣੀ ਰੋਟੀ ਇਨਸਾਨ ਨੂੰ ਦੇਤੀ।
ਰੋਟੀ ਡੋਗਾਂ ਨੂੰ
ਉਹ ਕਹਿੰਦਾ ਪਹਿਲਾਂ ਇਹਨੂੰ ਦੇ, ਇਹ ਮੈਨੂੰ ਰੋਟੀ ਖਵਾਏਗਾ। ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਅੱਜ ਦੀ ਡੇਟ 'ਚ ਬਾਕੀ ਜਾਨਵਰ ਨੇ ਆਪਣੇ, ਸ਼ੇਰ ਹੋ ਗਿਆ, ਹੋਰ ਹੋ ਗਿਆ, ਆਪਣਾ ਸ਼ਿਕਾਰ ਕਰਕੇ ਆਪ ਤਿਆਰ ਖਾਂਦੇ ਨੇ। ਪੰਛੀ ਹੋ ਗਏ, ਆਪਣਾ ਚੋਗਾ ਕਈ ਵਾਰ ਆਪ ਚੁਗ ਲੈਂਦੇ ਨੇ, ਲੋਕੀ ਪਾਉਂਦੇ ਆ ਪਰ ਆਪ ਆਪ ਵੀ ਕਰ ਲੈਂਦੇ ਆ, ਖੇਤਾਂ ਖੂਤਾਂ 'ਚ ਜਾ ਕੇ ਖਾ ਲੈਂਦੇ ਆ। ਕੁੱਤਾ ਇੱਕ ਐਸਾ ਜਾਨਵਰ ਹੈ ਜਿਹੜਾ ਇਨਸਾਨ ਤੇ ਡਿਪੈਂਡ ਹੈ। ਜੇ ਕੋਈ ਰੇਹੜੀਆਂ ਨੇ ਕਿਤੇ ਲੱਗੀਆਂ, ਕਿਤੇ ਦੁਕਾਨਾਂ ਨੇ, ਹਨਾ, ਜਾਂ ਆਪਣੇ ਘਰਾਂ 'ਚ ਲੋਕ ਰਹਿੰਦੇ ਆ, ਮੁਹੱਲੇ 'ਚ ਉਹਨੂੰ ਬਚ ਗਿਆ, ਕਈ ਲੋਕ ਉਹ ਪਾ ਦਿੰਦੇ ਆ, ਕਈ ਪਿਆਰ ਕਰਦੇ ਆ ਉਹਨੂੰ ਖਾਣਾ ਪਾ ਦਿੰਦੇ ਆ, ਹਨਾ, ਤੇ ਉਹ ਜਿਵੇਂ ਕੋਈ ਨਾ ਕੋਈ ਉਹਨੂੰ ਖਾਣਾ ਪਾ ਦਿੰਦਾ, ਤੇ ਜੇ ਇਹ ਆਪਾਂ ਲੋਕ ਉਹਨੂੰ ਖਾਣਾ ਪਾਉਂਦੇ ਆ ਤਾਂ ਹੀ ਵਿਚਾਰਾ ਖਾਂਦਾ।
ਮੀਟ ਦੀਆਂ ਆਹ ਦੇਖ ਲਓ, ਸਰਦਾਰ ਜੀ ਨੇ ਡੋਗ ਨੂੰ ਬੁਲਾਇਆ, ਕਿੰਨੇ ਵੱਡੇ ਡੋਗ ਆ ਗਏ। ਆਹ ਕਿੰਨੇ ਡੋਗਾਂ ਨੂੰ ਦੇਖੋ ਆਹ ਪਾ ਰਹੇ ਨੇ। ਇਹ ਵੀ ਸੇਵਾ ਹੁੰਦੀ ਹੈ।
ਇਹ ਵੀ ਸੇਵਾ ਜੀ।
ਤੇ ਇੱਕ ਬਰਛਾ ਮਾਰਨੀ ਸੇਵਾ।
ਇੱਕ ਬੰਦੇ ਨੇ ਬੜੀ ਬੇਰਹਿਮੀ ਨਾਲ ਬਰਛਾ ਮਾਰਤਾ ਦੇਖੋ।
ਕਿਹਨੂੰ ਮਾਰਤਾ?
ਤੇ ਉਹ ਦੇਖੋ, ਇਹ ਵੀ ਹੁਣ ਇਨਸਾਨ, ਇਹ ਵਿਚਾਰੇ ਅੰਕਲ ਜੀ ਆਏ ਨੇ, ਖਵਾ ਰਹੇ ਨੇ ਤੇ ਖਾ ਰਹੇ ਆ, ਹਨਾ।
ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਸਰਦਾਰ ਜੀ?
ਮਹਾਰਾਜ, ਜਦੋਂ ਤੱਕ ਪ੍ਰਮਾਤਮਾ ਕਰਾਈ ਜਾਵੇ, ਆਪਾਂ ਨਹੀਂ ਕਰ ਸਕਦੇ।
ਨਹੀਂ।
ਆਪਣੇ ਹੱਥ ਕੁਛ ਨਹੀਂ ਹੈਗਾ।
ਨਹੀਂ, ਡਰ ਤਾਂ ਨਹੀਂ ਲੱਗਦਾ?
ਉਹ ਨਾ ਨਾ, ਕਾਹਦਾ ਡਰ ਹੈ? ਇਹਨਾਂ ਨੇ ਕੀ ਵਿਚਾਰਿਆਂ ਨੇ ਕਹਿਣਾ।
ਲੇਕਿਨ ਅੱਜ ਇੱਕ ਵੀਡੀਓ ਬੜੀ ਬਖੂਬੀ ਵਾਇਰਲ ਹੋ ਰਹੀ ਹੈ, ਐਨੀਮਲ ਤੋਂ ਨੇ, ਇਹ ਸੁਸਾਇਟੀ ਤੋਂ ਨੇ, ਇਹਨਾਂ ਨੇ ਸਿੱਖ ਬੰਦੇ ਨੇ ਬਰਛਾ ਆਰ ਪਾਰ ਕਰਤਾ ਕੁੱਤੇ ਦੇ।
ਵਾਹਿਗੁਰੂ।
ਕਿਸ ਤਰ੍ਹਾਂ ਦੇਖਦੇ ਹੋ ਕਿ ਇਹਨਾਂ ਨੂੰ ਪਵਾਉਣਾ ਚਾਹੀਦਾ ਕਿ ਬਰਛੇ ਮਾਰਨੇ ਚਾਹੀਦੇ ਨੇ?
ਨਹੀਂ ਨਹੀਂ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਮੈਂ ਤੇ ਜੋ ਜਿੰਨਾ ਕੁ ਜੋਗਾ ਹੈਗਾ ਵਾਂ ਉਹ ਕਰ ਰਿਹਾ।
ਕਿੰਨੇ ਖੁਸ਼ ਨੇ ਦੇਖ ਸਕਦੇ ਹੋ ਮਣੀਵੀਰ।
ਇਹ ਦੇਖੋ।
ਇਹਨਾਂ ਨੂੰ ਭੁੱਖ ਲੱਗੀ ਹੋਊਗੀ, ਬੈਠੇ ਸੀਗੇ ਆਸ ਵਿੱਚ।
ਦੇਖੋ ਕਿ ਆਪ ਪਿਆਰ ਕਰਨ, ਦੇਖੋ ਆਏ ਨੇ, ਹੁਣ ਉਹਨਾਂ ਨੂੰ ਇਹ ਲਾਈਟ ਪੈ ਰਹੀ ਹੈ, ਉਹਨਾਂ ਨੂੰ ਲੱਗਿਆ ਕਿਤੇ ਇਹਨਾਂ ਨੂੰ ਖਤਰਾ ਤਾਂ ਨਹੀਂ, ਤਾਂ ਥੋੜਾ ਜਿਹਾ ਭੌਂਕਣ ਲੱਗ ਗਏ ਵੀ ਲਾਈਟ ਪਈ ਹੈ ਵੀ ਸਾਨੂੰ ਆ ਖਾ। ਦੇਖੋ ਹੁਣ ਚੁੱਪ ਕਰ ਗਏ, ਅੰਕਲ ਖਵਾਉਣ ਲੱਗੇ ਤੇ ਚੁੱਪ ਕਰ ਗਏ। ਉਹਨਾਂ ਨੂੰ ਇਹ ਹੈ ਵੀ ਕਿਤੇ ਇਹ ਬੰਦਾ ਸਾਨੂੰ ਖਵਾਉਣ ਆਇਆ, ਰਖਵਾਲੇ ਕਿੱਡੇ ਨੇ, ਵੀ ਇਹ ਕਿਤੇ ਇਹਨਾਂ ਨੂੰ ਖਤਰਾ ਤਾਂ ਨਹੀਂ। ਅੰਕਲ ਤੇ ਲਾਈਟ ਪਈ, ਨਾਲ ਹੀ ਭੌਂਕਣ ਲੱਗ ਗਏ ਵੀ ਤੁਸੀਂ ਲਾਈਟ ਕਿੱਦਾਂ ਮਾਰੀ ਜੀ। ਉਹਨਾਂ ਨੂੰ ਨਹੀਂ ਪਤਾ ਲਾਈਟ ਨੋਰਮਲ ਹੈ, ਉਹਨਾਂ ਨੂੰ ਲੱਗਦਾ ਪਤਾ ਨਹੀਂ ਕਿਹੜੀ ਚੀਜ਼ ਹੈ। ਤੇ ਇਦਾਂ ਹੀ ਵਿਚਾਰੇ ਹੁਣ ਆਹ ਇੱਕ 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 ਬਿਸਕੁਟ ਦੇ ਭੁੱਖੇ ਨੇ ਜੀ ਬਸ, ਹੋਰ ਇਹਨਾਂ ਨੇ ਕੀ ਲੈਣਾ ਸਾਡੇ ਤੋਂ?
ਬਿਲਕੁਲ।
ਆ ਰਖਵਾਲੀ ਕਰਦੇ ਨੇ, ਉਹਨਾਂ ਕਰਕੇ ਭੌਂਕ ਰਹੇ ਆ ਵੀ ਕਿਤੇ ਉਹਨਾਂ ਦੇ ਕੋਈ ਲਾਈਟ ਪਈ, ਕੋਈ ਉਹਨਾਂ ਤੇ ਕੋਈ ਅਟੈਕ ਨਾ ਕਰੇ।
ਕਾਰਵਾਈ ਕੀ ਹੋਈ ਮਣੀਵੀਰ, ਕਿਹੜਾ ਐਕਟ ਲੱਗਾ?
ਇਹਦੇ ਤੇ ਜੀ IPC 428 29 429 animal cruelty act 11 ਦੇ ਅਧੀਨ ਕਾਰਵਾਈ ਹੋਈ ਹੈ ਜੀ।
ਅਵੇਲੇਬਲ ਨੇ ਮੌਕੇ ਤੇ?
ਇਹ ਅਵੇਲੇਬਲ ਨੇ, ਲੇਕਿਨ ਇਹਦੇ ਚ 5 ਸਾਲ ਦੀ ਸਜ਼ਾ ਹੈ ਤੇ ਕੋਰਟ ਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਕਰਾਵਾਂਗੇ।
ਲੇਕਿਨ ਆ ਗੱਲ ਕੀਤੀ ਜਾਵੇ ਕਿ ਤਸਵੀਰ ਹੈ ਜਿਹੜੀ ਤੁਸੀਂ ਇੱਕ ਲਗਾਤਾਰ ਜਿਹੜੀ ਗਾਵਾਂ ਦੀ ਤਸਕਰੀ ਹੋ ਰਹੀ ਸੀ, ਉਹ ਵੀ ਤੁਸੀਂ ਕੱਲ ਰਾਤ ਨੂੰ ਜਿਹੜੀ ਹੈ ਫੜੀ ਹੈ ਗਾਵਾਂ ਦੀ ਤਸਕਰੀ, ਲੇਕਿਨ ਕਿੰਨੀਆਂ ਗਾਵਾਂ ਜਿਹੜੀਆਂ ਬਚਾਈਆਂ ਕੱਲ?
ਕੱਲ ਰਾਤੀ ਜੀ ਦੇਖੋ, ਇੱਕ ਨਾ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਅਬੋਹਰ ਤੋਂ ਇੱਕ ਗੱਡੀ ਭਰੀ ਹੈ, ਜਿਹੜੇ ਗਊ ਤਸਕਰ ਨੇ, ਇਹਨਾਂ ਨੇ ਗੱਡੀ ਗਾਵਾਂ ਨੂੰ ਜਿਹੜੇ ਸੜਕ ਦੇ ਉੱਤੇ ਵਿਚਾਰੀਆਂ ਫਿਰਦੀਆਂ ਨੇ, ਇਹਨਾਂ ਨੂੰ ਕੀ ਕਰਦੇ ਨੇ, ਲਿਜਾ ਕੇ ਕਤਲਖਾਨੇ ਵੱਢ ਦਿੰਦੇ ਨੇ, ਚਮੜੀ ਅਲੱਗ ਕਰ ਦਿੰਦੇ ਨੇ ਤੇ ਇਹਨਾਂ ਦਾ ਮੀਟ ਜਿਹੜਾ ਵੇਚਿਆ ਜਾਂਦਾ। ਅੱਜ ਕੱਲ੍ਹ ਦੇਖੋ ਤੁਸੀਂ ਨਾ, ਲੋਕ ਕਈ ਵਾਰ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਖਾ ਕੀ ਰਹੇ ਆ। ਬੀਫ ਖਵਾਈ ਜਾ ਰਹੇ ਨੇ ਕਈ ਢਾਬਿਆਂ 'ਚ ਪਿੱਛੇ ਹਾਂ, ਕਈ ਬੀਫ ਖਵਾਈ ਜਾ ਰਹੇ ਨੇ, ਕਈ ਜਗ੍ਹਾ ਸੂਰ ਦਾ ਕਹਿ ਕੇ ਬੀਫ ਖਵਾਈ ਜਾ ਰਹੇ ਨੇ, ਹਨਾ।
ਮਟਨ ਦੀ ਜਗ੍ਹਾ।
ਮਤਲਬ ਇਹ ਬਹੁਤ ਵੱਡੇ ਲੈਵਲ ਤੇ ਵੱਧ ਰਿਹਾ ਪੰਜਾਬ ਦੇ ਵਿੱਚ। ਪਹਿਲਾਂ ਦੇਖੋ ਹਰਿਆਣੇ ਦੇ ਵਿੱਚ ਸੀਗਾ, ਹਰਿਆਣੇ ਦੇ ਵਿੱਚ ਕਾਫੀ ਉੱਥੇ ਗਊ ਰਕਸ਼ਾ ਦਲ ਐਕਟਿਵ ਹੋ ਗਏ। ਪੰਜਾਬ ਦੇ ਵਿੱਚ ਬੜਾ ਵੱਧਦਾ ਜਾ ਰਿਹਾ ਜੀ, ਕਿਉਂਕਿ ਇੱਥੇ ਹਾਂ, ਕਿਉਂਕਿ ਇੱਥੇ ਦੇਖੋ, ਇੱਥੇ ਸਜ਼ਾ 2 ਸਾਲ ਦੀ ਹੈ, ਹਰਿਆਣੇ ਦੇ ਵਿੱਚ 10 ਸਾਲ ਦੀ ਸਜ਼ਾ।
ਤਸਕਰੀ ਜਿਹੜੀ ਪੰਜਾਬ ਵਿੱਚ ਹੀ ਹੋਣ ਲੱਗੀ ਜ਼ਿਆਦਾਤਰ।
ਕਾਨੂੰਨ ਥੋੜਾ ਜਿਹਾ ਇਹਦੇ 'ਚ ਫਰਕ ਹੈ। ਜੇ ਗਊ ਵਾਲੇ ਐਕਟ ਲੱਗਦੇ ਨੇ ਪੰਜਾਬ ਦੇ ਵਿੱਚ ਤੇ 2 ਸਾਲ ਦੀ ਸਜ਼ਾ, ਜੇ ਹਰਿਆਣਾ ਵਗੈਰਾ ਦੇ ਵਿੱਚ ਲੱਗਦੇ ਨੇ ਤੇ 10 ਸਾਲ ਦੀ ਸਜ਼ਾ।
ਬਿਲਕੁਲ।
ਤੇ ਇਸ ਕਰਕੇ ਪੰਜਾਬ ਦੇ ਵਿੱਚ ਅਸੀਂ ਦੇਖਿਆ ਵੱਧਦਾ ਜਾ ਰਿਹਾ। ਕੱਲ ਸਾਨੂੰ ਇਨਫੋਰਮੇਸ਼ਨ ਆਈ, ਜਿੰਨੇ ਪੰਜਾਬ ਦੇ ਜਿਹੜੇ ਮਤਲਬ ਹੋਰ ਕਈ ਸੰਸਥਾਵਾਂ ਨੇ, ਇਧਰੋਂ ਬਠਿੰਡੇ ਤੋਂ, ਆਪਣੇ ਲੁਧਿਆਣੇ ਤੋਂ ਗਊ ਰਕਸ਼ਾ ਦਲ ਹੋ ਗਏ, ਹਿੰਦੂ ਜਾਗਰਤੀ ਮੰਚ ਹੋ ਗਏ ਹੈ, ਦਰਸ਼ਨ ਰਾਣਾ ਜੀ, ਗੁਰਪ੍ਰੀਤ ਜੀ, ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਫਟਾਫਟ ਜਦੋਂ ਫੋਲੋ ਬੈਕ ਕੀਤਾ, ਅਬੋਹਰ ਤੋਂ ਗੱਡੀ ਭਰੀ 18 ਉਹਦੇ ਚ ਸੀਗੇ ਗਊਵੰਸ਼, ਉਹ ਲੈ ਕੇ ਜਾ ਰਹੇ ਸੀ ਜੀ ਜੰਮੂ ਕਸ਼ਮੀਰ ਵੱਲ।
ਅੱਛਾ।
ਉਹਨੂੰ ਵੱਢਣ ਕਤਲਖਾਨੇ। ਸਾਨੂੰ ਪਤਾ ਲੱਗਿਆ, ਅਸੀਂ ਗੱਡੀਆਂ ਮਗਰ ਲਾਈਆਂ, ਕੋਟਕਪੂਰੇ ਦੇ ਕੋਲ ਜਾ ਕੇ ਅਸੀਂ ਗੱਡੀ ਘੇਰ ਲਈ, ਟਰੱਕ ਵਾਲਾ ਘੇਰ ਲਿਆ ਤੇ ਦੋ ਉਹਦੇ 'ਚ ਜਿਹੜੇ ਮੇਨ ਬੰਦੇ ਨੇ, ਜਿਹੜੇ ਮੇਨ ਕਾਰੋਬਾਰੀ ਸੀਗੇ, ਉਹ ਫੜੇ ਗਏ ਨੇ ਤੇ 18 ਗਊਵੰਸ਼ ਸੀ, ਉਹਨਾਂ ਨੂੰ ਛੁਡਾਇਆ ਗਿਆ, ਰਿਲੀਜ਼ ਕਰਵਾਇਆ ਗਿਆ। ਕੋਟਕਪੂਰੇ ਹੀ ਇੱਕ ਗਊਸ਼ਾਲਾ, ਉੱਥੇ ਫਿਰ ਉਹਨਾਂ ਨੂੰ ਸਹੀ ਸਲਾਮਤ ਪਹੁੰਚਾਇਆ ਗਿਆ। ਉਹ ਇੰਨੀਆਂ ਖੁਸ਼ ਹੋਈਆਂ ਉਤਰ ਕੇ, ਦੇਖੋ ਇੰਨੀਆਂ ਕੁ ਖੁਸ਼ ਹੋਈਆਂ ਵਿਚਾਰੀਆਂ, ਵਿੱਚੇ ਬੈਲ ਸੀ, ਵਿੱਚੇ ਗਊਆਂ ਸੀ। ਇਹ ਵਿਚਾਰੀਆਂ ਕਿਸੇ ਨੂੰ ਕੁਝ ਕਹਿੰਦੀਆਂ ਥੋੜੀ ਨੇ। ਇਹ ਤੁਸੀਂ ਇਹ ਹਿਸਾਬ ਲੋਕ ਕਹਿ ਦਿੰਦੇ ਸੜਕ ਤੇ ਫਿਰਦੇ ਆ ਜੀ, ਅਵਾਰਾ ਜਾਨਵਰ ਨੁਕਸਾਨ ਕਰਦੇ ਆ। ਅਵਾਰਾ ਜਾਨਵਰ ਛੱਡੇ ਕਿੰਨੇ ਆ ਆਪਾਂ?
ਇਨਸਾਨਾਂ ਨੇ।
ਇਨਸਾਨਾਂ ਨੇ ਛੱਡੇ। ਡੈਰੀਆਂ, ਜ਼ਿਆਦਾਤਰ ਡੈਰੀਆਂ, 90% ਡੈਰੀਆਂ ਚੋਂ ਆਉਂਦੇ ਆ ਜੀ। ਜਦ ਤੱਕ ਤਾਂ ਉਹ ਦੁੱਧ ਦਿੰਦੀ ਹੈ ਤਦ ਤੱਕ ਸਾਡੀ ਹੈ।
ਤਦ ਤੱਕ ਸਾਡੀ ਹੈ,
ਜਦੋਂ ਉਹਨੇ ਦੁੱਧ ਦੇਣਾ ਬੰਦ ਕਰਤਾ, ਉਦੋਂ ਆਪਾਂ ਚੱਕ ਕੇ ਸੜਕ ਤੇ ਸੁੱਟਤੀ।
ਸਿਲੰਡਰ ਕਰਤੀ,
ਅੱਛਾ, ਜੇ 3 ਸਾਲ ਉਹ ਦੁੱਧ ਦਿੰਦੀ ਹੈ, ਡੈਰੀਆਂ ਦੇ ਵਿੱਚ ਇਹ ਹਾਲ ਹੈ, ਜਿੱਥੇ 50 ਦੀ ਜਗ੍ਹਾ ਉੱਥੇ 70 ਰੱਖੀਆਂ ਹੋਈਆਂ, ਜਿੱਥੇ 100 ਦੀ ਜਗ੍ਹਾ ਉੱਥੇ 150 ਰੱਖੀਆਂ ਹੋਈਆਂ। ਇੱਕ 3 ਸਾਲ ਇੱਕ ਗਾਂ ਜਾਂ ਮੱਝ ਇੱਕੋ ਥਾਂ ਤੇ ਖੜੀ ਰਹਿੰਦੀ ਆ, ਆਪਾਂ ਕਦੇ ਸੋਚ ਸਕਦੇ ਆ? ਇੱਕੋ ਥਾਂ ਤੇ ਉਹਨੇ ਖੜੇ ਰਹਿਣਾ, ਉੱਥੇ ਹੀ ਖੜੇ ਹੋ ਜਾਣਾ, ਉੱਥੇ ਹੀ ਬਹਿ ਜਾਣਾ। ਉਹਨਾਂ ਨੂੰ ਘੁਮਾਇਆ ਨਹੀਂ ਜਾਂਦਾ ਡੈਰੀਆਂ ਵਾਲੀਆਂ ਨੂੰ। ਪਿੰਡਾਂ ਵਿੱਚ ਕਈਆਂ ਨੇ ਰੱਖੀਆਂ, ਉਹ ਘੁਮਾਉਂਦੇ ਆ, ਪਰ ਜਿਹੜੀਆਂ ਡੈਰੀਆਂ ਦੇ ਵਿੱਚ ਨੇ, ਹਜ਼ਾਰਾਂ ਗਾਵਾਂ ਨੇ।
ਤੁਹਾਨੂੰ ਲੱਗਦਾ ਨਹੀਂ ਉਹ ਵੀ ਕਰੂਰਤਾ ਹੈਗੀ ਹੈ?
ਬਹੁਤ ਜ਼ਿਆਦਾ ਕਰੂਰਤਾ ਜੀ। ਮੈਂ ਇੱਕ ਤਾਂ ਅਪੀਲ ਕਰਾਂਗਾ, ਦੁੱਧ ਦੀ ਵਰਤੋਂ ਘੱਟ ਕੀਤੀ ਜਾਵੇ। ਜੇ ਆਪਾਂ ਆਪ ਘਟਾਵਾਂਗੇ ਨਾ, ਦੇਖੋ ਦੁੱਧ ਨੂੰ ਪੀਣਾ ਘਟਾਵਾਂਗੇ ਤਾਂ ਹੀ ਇਹ ਘਟੇਗਾ। ਤੇ ਹਰੇਕ ਅੱਜ ਕੱਲ੍ਹ ਤਾਂ ਹਰੇਕ ਚੀਜ਼ 'ਚ ਪ੍ਰਮੋਸ਼ਨ ਹੋ ਰਹੀ ਹੈ ਦੁੱਧ ਦੀ। ਕੋਈ ਚੀਜ਼ ਦੇਖ ਲਓ, ਪਨੀਰ, ਦੁੱਧ, ਘਿਓ, ਮੱਖਣ, ਲੋਕੀ ਪਿਓਰ ਚੀਜ਼ਾਂ ਭਾਲਦੇ ਆ, ਇਹ ਨਹੀਂ ਪਤਾ ਪਿਓਰ ਕਿੱਥੋਂ ਆਣਾ। ਉਹਦੇ ਚ ਉਹਨਾਂ ਨੂੰ ਆਕਸੀਟੋਸਿਨ ਦੇ ਇੰਜੈਕਸ਼ਨ ਲਾਏ ਜਾਂਦੇ ਨੇ ਜੀ, ਠੀਕ ਹੈ। ਸਭ ਤੋਂ ਵੱਡਾ ਕੈਂਸਰ ਦਾ ਕਾਰਨ ਅੱਜ ਦੁੱਧ ਹੈ। ਕਿਸੇ ਡਾਕਟਰ ਨੂੰ ਪੁੱਛ ਲਿਓ, ਸਭ ਤੋਂ ਵੱਡਾ ਕੈਂਸਰ ਦਾ ਕਾਰਨ ਦੁੱਧ ਹੈ। ਤੇ ਆਕਸੀਟੋਸਿਨ ਦੇ ਉਹਨੂੰ ਇੰਜੈਕਸ਼ਨ ਲਾਏ ਜਾਂਦੇ ਨੇ, ਜਿਹਦੇ ਕਾਰਨ ਜਿਹੜੀ ਗਾਂ ਨੇ 10 ਕਿਲੋ ਦੁੱਧ ਦੇਣਾ, ਉਹ ਤੋਂ 20 ਕਿਲੋ ਜਾਂ 30 ਕਿਲੋ ਦੁੱਧ ਲਿਆ ਜਾਂਦਾ ਹੈ। ਤੇ ਉਹਨੂੰ 6-6 ਮਹੀਨੇ ਬਾਅਦ ਉਹਨੂੰ ਪ੍ਰੈਗਨੈਂਟ ਕੀਤਾ ਜਾਂਦਾ ਹੈ। ਦੁੱਧ ਆਣਾ ਕਿਉਂ ਹੈ? ਜੇ ਉਹਨੂੰ ਪ੍ਰੈਗਨੈਂਟ ਕਰਨਗੇ ਤਾਂ ਹੀ ਦੁੱਧ ਆਏਗਾ ਨਾ, ਵੈਸੇ ਤਾਂ ਦੁੱਧ ਆ ਨਹੀਂ ਸਕਦਾ। ਉਹਨੂੰ ਧੱਕੇ ਨਾਲ ਉਹਦੀ ਮਰਜ਼ੀ ਤੋਂ ਬਿਨਾਂ ਪ੍ਰੈਗਨੈਂਟ ਕੀਤਾ ਜਾਂਦਾ ਹੈ, ਫਿਰ ਉਹਦਾ ਦੁੱਧ ਕੱਢਿਆ ਜਾਂਦਾ ਹੈ ਤੇ ਫਿਰ ਉਹਨੂੰ ਇੰਜੈਕਸ਼ਨ ਲਾਏ ਜਾਂਦੇ ਨੇ ਆਕਸੀਟੋਸਿਨ ਦੇ। ਉਹਦੀ ਮਾਨਸਿਕਤਾ ਇੱਕੋ ਹੀ ਜਗ੍ਹਾ ਤੇ ਖੜੇ ਰਹਿਣਾ, ਉੱਥੇ ਹੀ ਖੜੇ ਹੋ ਜਾਣਾ, ਉੱਥੇ ਹੀ ਬਹਿ ਜਾਣਾ। 2-3 ਸਾਲ ਉਹਨੇ ਉਸੇ ਜਗ੍ਹਾ ਤੇ ਖੜਨਾ। ਜਦੋਂ ਉਹਨੇ ਦੁੱਧ ਦੇਣਾ ਬੰਦ ਕਰਤਾ 3 ਸਾਲ ਬਾਅਦ, ਤੇ ਉਹਨੂੰ ਚੱਕ ਕੇ ਬਾਹਰ ਕੱਢ ਦੇਣਾ ਆਪਣੀ ਗਾਂ ਨੂੰ। ਉਹ ਮਿੰਨਤਾਂ ਕਰਦੀ ਰਹਿੰਦੀ, ਮੈਨੂੰ ਅੰਦਰ ਵਾੜ ਲੈ, ਮੇਰਾ ਇੱਕ ਘਰ ਸੀ, ਪਰ ਨਹੀਂ, ਉਹਨੂੰ ਅੰਦਰ। 10 ਦਿਨ ਬਾਅਦ ਜਦੋਂ ਉਹਦੀ ਭੁੱਖ ਮਿਟ ਖਤਮ ਹੁੰਦੀ ਹੈ ਨਾ, ਭੁੱਖ ਨਹੀਂ ਮਿਲਦੀ, ਤਾਂ ਉਹ ਸੜਕਾਂ ਤੇ ਆਂਦੀ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਪਰਮਾਤਮਾ ਦਾ ਘਰ ਦੇ ਅੰਧੇਰ ਹੈ, ਹਨੇਰ ਹੈ, ਅੰਧੇਰ ਨਹੀਂ ਹੈਗਾ, ਲੇਕਿਨ ਉਹ ਜਿਹੜੇ ਇਹ ਕੰਮ ਕਰਦੇ ਨੇ ਉਹ ਵੀ ਕਿਤੇ ਨਾ ਕਿਤੇ ਸਜ਼ਾ ਦੇ ਭਾਗੀਦਾਰ ਹੋਣਗੇ। ਰੱਬ ਦੀ ਕਚਹਿਰੀ ਤਾਂ ਕਚਹਿਰੀ ਲੱਗੇਗੀ, ਵੱਡੀ ਕਚਹਿਰੀ ਲੱਗੇਗੀ ਜਿਹੜੇ ਜਾਨਵਰਾਂ ਉੱਤੇ ਜ਼ੁਲਮ ਕਰਦੇ ਨੇ। ਇਹ ਇਨਸਾਨੀਅਤ ਸ਼ਰਮਸਾਰ ਹੋ ਚੁੱਕੀ ਹੈ।
ਬਿਲਕੁਲ ਜੀ, ਇਨਸਾਨੀਅਤ ਸ਼ਰਮਸਾਰ ਹੋ ਚੁੱਕੀ ਹੈ। ਸਾਨੂੰ ਰੱਬ ਤੇ ਵਿਸ਼ਵਾਸ ਹੈ। ਅਸੀਂ ਅੱਖੋਂ ਦੇਖੀਆਂ ਚੀਜ਼ਾਂ ਨੇ, ਅਸੀਂ ਕਈ ਵਾਰ ਇਹ ਚੀਜ਼ ਦੇਖੀ, ਇੱਕ ਬੰਦਾ ਘੋੜੇ ਦਾ ਕੰਮ ਕਰਨਾ ਬੰਦ ਕਰ ਗਿਆ। ਘੋੜਾ ਜਦੋਂ ਕੰਮ ਕਰਨਾ ਬੰਦ ਕਰ ਗਿਆ, ਉਹਨੇ ਕੀ ਕੀਤਾ? ਜਦ ਤੱਕ ਘੋੜਾ ਕੰਮ ਕਰਦਾ ਸੀ ਉਹ ਤੋਂ ਕੰਮ ਲਿਆ, ਉਹਨੂੰ ਸੜਕ ਤੇ ਛੱਡਤਾ, ਉਹਦੇ ਪੈਰ 'ਚ ਕੀੜੇ ਪੈ ਗਏ। ਅਸੀਂ ਉਹ ਘੋੜੇ ਨੂੰ ਰੈਸਕਿਊ ਕੀਤਾ। ਉਹ ਘੋੜੇ ਨੇ ਦੋ ਵਾਰ ਉੱਥੇ ਯੂਨੀਵਰਸਿਟੀ 'ਚ ਡਿੱਗਿਆ ਤੇ ਦਮ ਤੋੜਿਆ ਅਟੈਕ ਨਾਲ। ਦਾ 15 ਦਿਨ ਨਹੀਂ ਬੀਤੇ ਹੋਣੇ, ਉਸ ਬੰਦੇ ਨੂੰ ਪੈਰਾਲਾਈਜ਼। ਅਸੀਂ ਮਾਲਕ ਲੱਭਦੇ ਫਿਰਦੇ ਸੀ, ਇਹਦਾ ਮਾਲਕ ਕਿਹੜਾ ਸੀ, ਉੱਤੇ FIR ਕਰਾਵਾਂਗੇ। ਜਦੋਂ ਸਾਨੂੰ ਪਤਾ ਲੱਗ ਗਿਆ, 15 ਦਿਨ ਬਾਅਦ ਤਫਤੀਸ਼ ਬਾਅਦ ਪਤਾ ਲੱਗਿਆ ਬੰਦਾ ਮਾਲਕ ਹੈ। ਜਦੋਂ ਉਹਦੇ ਘਰ ਪਹੁੰਚੇ ਤੇ ਉਹ ਬੰਦਾ ਬੈੱਡ ਤੇ ਸੀ। 15 ਦਿਨ ਬਾਅਦ ਉਹਨੂੰ ਪੈਰਾਲਾਈਜ਼ ਦਾ ਅਟੈਕ ਆ ਗਿਆ ਤੇ ਮਹੀਨਾ ਉਹ ਬੈੱਡ ਤੇ ਪਿਆ ਰਿਹਾ, ਵਿੱਚ ਹੀ ਖਾਣਾ ਪੀਣਾ, ਵਿੱਚ ਹੀ ਸਾਰਾ ਕੁਝ ਉਹਦਾ ਨਿਕਲਦਾ ਰਿਹਾ।
ਸਜ਼ਾ ਮਿਲ ਗਈ।
ਹਾਂ, ਪਰਮਾਤਮਾ ਨੇ ਬਿਲਕੁਲ ਇਨਸਾਫ ਕੀਤਾ।
ਤੇ ਉਹ ਜਿਹੜੀ ਕੱਲ ਗਈ ਤਸਕਰੀ ਜਿਹੜੀ ਫੜੀ, ਉਹ ਮੁਕੱਦਮਾ ਹੋ ਗਿਆ?
ਹਾਂ, ਉਹ ਮੁਕੱਦਮਾ ਹੋ ਗਿਆ ਜੀ। ਗੁਰਪ੍ਰੀਤ ਜੀ ਨੇ ਆਪਣੇ ਲੁਧਿਆਣੇ ਦੇ ਗਊ ਸੇਵਾ ਦੇ ਨੇ ਤੇ ਉਹਨਾਂ ਵੱਲੋਂ FIR ਦਰਜ ਹੋਈ ਹੈ। ਸਾਡੀ ਟੀਮ ਨਾਲ ਗਈ ਸੀ, ਹੋਰ ਟੀਮਾਂ ਵੀ ਸੀਗੀਆਂ ਬਠਿੰਡੇ ਤੋਂ, ਹੋਰ ਜਿਹੜਾ ਫਿਰੋਜ਼ਪੁਰ ਵਾਲੀ ਸਾਈਡ ਤੋਂ ਅਤੇ ਉੱਥੋਂ ਲੋਕਲ ਵੀ ਸੀਗੇ ਕੋਟਕਪੂਰੇ ਦੇ, ਸਾਰੀਆਂ ਟੀਮਾਂ ਨਾਲ ਸੀ। ਉੱਤੇ FIR ਦਰਜ ਹੋ ਗਈ ਹੈ। ਟੋਟਲ 18 ਗਊਵੰਸ਼ ਸੀ, ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਰਿਲੀਜ਼ ਕਰ ਦਿੱਤਾ ਗਿਆ ਤੇ ਜਿਹੜੇ ਦੋ ਅਕਿਊਜ਼ ਨੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਭੇਜ
ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਸਟਰਗਲ ਬੜਾ ਕਰਨਾ ਪੈ ਜਾਂਦਾ ਇੱਕ FIR ਦੇ ਉੱਤੇ? ਜਿੱਦਾਂ ਡੌਗਸ ਵਾਲੀ ਸੀ, ਉੱਤੇ ਵੀ ਕਾਫੀ ਸਟਰਗਲ ਕਰਨਾ ਪੈ ਗਿਆ, ਥਾਣਾ ਮੁਖੀ ਸੁਣਦੇ ਨਹੀਂ ਹੈ।
ਬੜਾ ਸਟਰਗਲ ਪੈਂਦਾ ਜੀ, ਕਰਨਾ ਪੈਂਦਾ ਜੀ। ਥਾਣੇ ਦੇ ਵਿੱਚ ਤਾਂ ਜਾਨਵਰਾਂ ਨੂੰ ਕਈ ਵਾਰੀ ਸਮਝਦੇ ਹੀ ਕੱਖ ਨਹੀਂ, ਕਈ ਵਾਰੀ, ਹਰੇਕ ਵਾਰੀ ਨਹੀਂ, ਕਈ ਵਾਰੀ ਕਈ ਲੋਕ ਵੀ ਇਹੀ ਕਹਿ ਦਿੰਦੇ ਨੇ ਵੀ ਇਹ ਤਾਂ ਕੁੱਤੇ ਨੇ ਜੀ, ਇਹ ਤਾਂ ਜਾਨਵਰ ਨੇ ਜੀ।
ਇਹ ਇਹਨਾਂ ਦਾ ਕੁਝ ਨਹੀਂ। ਜਦੋਂ ਅਸੀਂ FIR ਦਰਜ ਕਰਾਉਣ ਜਾਂਦੇ ਆ ਨਾ, ਕਈ ਸਾਨੂੰ ਧਮਕਾਉਂਦੇ ਵੀ ਨੇ ਲੋਕ। ਹੁਣ ਰੀਸੈਂਟਲੀ ਲੁਧਿਆਣੇ ਦੇ ਵਿੱਚ ਜਦੋਂ ਕਰਾਉਣਗੇ PAU ਥਾਣੇ ਦੇ ਵਿੱਚ, ਇੱਕ ਕੋਈ ਵਿਅਕਤੀ ਸੀਗਾ, ਆਪਣੇ ਆਪ ਨੂੰ ਲੁਧਿਆਣੇ ਦਾ ਪ੍ਰਧਾਨ ਕਹਿੰਦਾ ਸੀ। ਉਹ ਵਿਅਕਤੀ ਨੇ ਆ ਕੇ ਸਾਨੂੰ ਧਮਕਾਇਆ, ਕਹਿੰਦਾ ਮੈਂ ਬੰਦੇ ਲਿਆ ਕੇ ਤੁਹਾਨੂੰ ਦੱਸਾਂਗਾ ਵੀ ਜੇ ਤੁਸੀਂ ਵਾਪਸ ਨਾ ਲਈ ਐਪਲੀਕੇਸ਼ਨ। ਕਹਿੰਦਾ ਕੇਸ ਵਾਪਸ ਲਓ। ਮੈਂ ਕਿਹਾ ਜੀ ਕਿਉਂ ਲਈਏ, ਜੋ ਬੇਜ਼ੁਬਾਨ ਬੋਲ ਨਹੀਂ ਸਕਦਾ, ਉਹਦੀ ਅਸੀਂ ਆਵਾਜ਼ ਬਣ ਕੇ ਤੇ ਗੁਨਾਹ ਕਰ ਲਿਆ? ਕਹਿੰਦਾ ਮੈਂ ਤੁਹਾਨੂੰ ਟੰਗੂੰਗਾ, ਮੈਂ ਤੁਹਾਨੂੰ ਆਹ ਕਰੂੰਗਾ, ਮੈਂ ਉਹ ਕਰੂੰਗਾ, ਬਹੁਤ ਧਮਕਾਇਆ। ਪਰ ਸਾਡਾ ਰਿਕਾਰਡ ਹੈ ਜੀ, ਅੱਜ ਤੱਕ ਨਾ ਅਸੀਂ ਕਿਸੇ ਕੇਸ 'ਚ ਪਿੱਛੇ ਹਟੇ ਆ, ਨਾ ਕਦੇ ਹਟਾਂਗੇ। ਜਿੰਨਾ ਕੁ ਅਸੀਂ ਹੋਏਗਾ, ਚਾਹੇ ਸਾਨੂੰ ਧਮਕਾ ਲੈਣ, ਚਾਹੇ ਮਾਰ ਵੀ ਦੇਣ, ਤਾਂ ਵੀ ਇਹਨਾਂ ਬੇਜ਼ੁਬਾਨਾਂ ਲਈ ਅਸੀਂ ਖੜੇ ਹਾਂ, ਇਹਨਾਂ ਦੀ ਆਵਾਜ਼ ਬਣਦੇ ਰਵਾਂਗੇ। ਇਹ ਹਮੇਸ਼ਾ ਸਾਡਾ ਅਸੂਲ ਹੈ ਜੀ।
ਬਿਲਕੁਲ, ਸਾਡੇ ਨਾਲ ਮਣੀ ਸੀਗਾ, ਜੋ ਤੁਸੀਂ ਤਮਾਮ ਵੀਡੀਓ ਵੀ ਦੇਖਦੇ ਹੋਵੋਗੇ, ਸਮਾਜ ਸੇਵੀ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ, Ludhiana ਸ਼ਹਿਰ ਦੀ ਸ਼ਾਨ ਹੈ। ਲੇਕਿਨ ਇੱਕ ਵੀਡੀਓ ਜਿਹੜੀ ਤੁਹਾਨੂੰ ਬਖੂਬੀ ਦਿਖਾਈ ਜਾ ਰਹੀ ਹੈ, ਜਿਸ ਤਰ੍ਹਾਂ ਕੁੱਤੇ ਦੇ ਇੱਕ ਵਰਛਾ ਮਾਰਿਆ ਗਿਆ, ਲੇਕਿਨ ਉਸ ਦੇ ਉੱਤੇ FIR ਕਰਾਉਣ ਨੂੰ ਵੀ ਸਟਰਗਲ ਕਰਨਾ ਪੈ ਗਿਆ। ਉਸ ਤੋਂ ਬਾਅਦ ਜਿਹੜੀ ਗਊ ਤਸਕਰੀ, ਜਿਹੜੀ ਗਊਆਂ ਲੈ ਕੇ ਜਾ ਰਹੇ ਸੀਗੇ, ਉਹਨਾਂ ਤੇ ਵੀ ਪਰਚਾ ਦਰਜ ਕਰਾਇਆ। ਲੇਕਿਨ Ludhiana ਸ਼ਹਿਰ ਹੀ ਆਖਿਰ ਇਹ ਸੁਰੱਖਿਆ 'ਚ ਕਿਉਂ ਆਉਂਦਾ? Ludhiana ਸ਼ਹਿਰ ਦੇ ਵਿੱਚ ਹੀ ਕੁੱਤਿਆਂ ਦੀ ਕਰੂਰਤਾ ਦੀ ਵੀਡੀਓ ਸਾਹਮਣੇ ਕਿਉਂ ਆਉਂਦੀਆਂ ਨੇ? ਹੁਣ ਦੇਖਦੇ ਹਾਂ, FIR ਤਾਂ ਹੋ ਗਈ ਹੈ, ਲੇਕਿਨ ਅੱਗੇ ਇਨਸਾਨਾਂ ਨੂੰ ਸਬਕ ਮਿਲੇਗਾ ਕਿ ਨਹੀਂ ਮਿਲੇਗਾ Ludhiana. ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ।